ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਦੀ ਪ੍ਰੇਰਣਾ ਸਦਕਾ ਤੇ ਜਿਹੜੀ ਸਪਿਨਿੰਗ ਮਿਲ ਹੈ ਡਡਵਾਲ ਜੀ, ਮੈਡਮ ਜੀ ਦਾ ਕੀ ਨਾਮ? ਮੈਡਮ ਜੀ ਪੂਨਮ ਪੌਲ ਜੀ ਦੇ ਜਿਹੜੇ ਸਹਿਯੋਗ ਦੇ ਨਾਲ ਇਹ ਹੈਲਮਟ ਜਿਹੜੇ ਆ ਵੰਡੇ ਜਾ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਹੈਲਮਟ ਦਾ ਮਤਲਬ ਦੱਸੂੰਗਾ ਕਿ ਹੈਲਮਟ ਦਾ ਮਤਲਬ ਕੀ ਹੈ। ਐਚ ਦਾ ਮਤਲਬ ਹੁੰਦਾ ਹੈੱਡ, ਈ ਦਾ ਮਤਲਬ ਆਈਜ਼, ਐਲ ਦਾ ਮਤਲਬ ਲਿਪ, ਐਮ ਦਾ ਮਤਲਬ ਮਾਊਥ, ਈ ਦਾ ਮਤਲਬ ਈਅਰ ਤੇ ਟੀ ਦਾ ਮਤਲਬ ਟੀਥ। ਇਹ ਸਾਡੇ ਹੈੱਡ ਤੋਂ ਲੈ ਕੇ ਚਿਨ ਤੱਕ ਹਰ ਚੀਜ਼ ਨੂੰ ਜਿਹੜਾ ਹੈ ਬਚਾ ਕੇ ਰੱਖਦਾ ਹੈ। ਹੈਲਮਟ ਜਿਹੜਾ ਇਹ ਸਾਡਾ ਸੱਚਾ ਮਿੱਤਰ ਹੈ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਪ੍ਰੇਰਣਾ ਦੇ ਸਹਿਤ ਤੇ ਜਿਹੜੀ ਸਪਿਨਿੰਗ ਮਿਲ ਹੈ ਜੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸੈਮੀਨਾਰ 'ਚ ਲਗਾਇਆ ਗਿਆ ਤੇ ਬਹੁਤ ਲੋਕਾਂ ਵਿੱਚ ਉਤਸ਼ਾਹ ਦੇਖਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਵੀ ਇਹਦੀ ਭਾਵੇਂ ਮੰਗ ਕਰ ਰਹੇ ਸੀ, ਜਦ ਕਿ ਅਸੀਂ ਉਹਨਾਂ ਨੂੰ ਅਜੇ ਨਹੀਂ ਦਿੱਤੇ ਕਿ ਜਿਹੜੇ ਜੈਂਟਸ ਆ ਉਹਨਾਂ ਦੇ ਬਕਾਇਦਾ ਡਰਾਈਵਿੰਗ ਲਾਇਸੈਂਸ, ਆਰਸੀਆਂ ਚੈੱਕ ਕਰਕੇ ਉਹਨਾਂ ਨੂੰ ਦਿੱਤੇ ਆ। ਅਸੀਂ ਬੇਨਤੀ ਕਰਦੇ ਹਾਂ ਕਿ ਪਲੀਜ਼ ਸਾਰੇ ਪਾ ਕੇ ਰੱਖੋ। ਇੱਕ ਰਾਤ ਨੂੰ ਜਿਹੜੇ ਵਿਅਕਤੀ ਸਫ਼ਰ ਕਰਦੇ ਆ ਟੂ ਵੀਲਰ ਦੇ ਉੱਪਰ, ਉਹਨਾਂ ਨੂੰ ਸਪਿਨਿੰਗ ਮਿਲ ਵੱਲੋਂ ਰਿਫਲੈਕਟਡ ਜੈਕਟਾਂ ਵੀ ਦਿੱਤੀਆਂ ਗਈਆਂ, ਉਹ ਬਹੁਤ ਜ਼ਰੂਰੀ ਹੈ। ਮੈਂ ਸਮਝਦਾ ਕਿ ਜਿਹੜੀ ਇਹ ਸਪਿਨਿੰਗ ਮਿਲ ਹੈ, ਉਹਨਾਂ ਦਾ ਜਿਹੜਾ ਇਹ ਉਪਰਾਲਾ ਹੈ ਬਹੁਤ ਸ਼ਲਾਘਾਯੋਗ ਹੈ ਔਰ ਸਾਡੇ ਸ਼ਹਿਰ ਵਾਸੀ, ਹੁਸ਼ਿਆਰਪੁਰ ਵਾਸੀਆਂ ਲਈ ਬੜਾ ਇਹ ਬੈਨੀਫੀਸ਼ੀਅਲ ਹੋਏਗਾ। Thank you ਜੀ।
ਸਰ, ਕਈ ਆਪਾਂ ਦੇਖਿਆ, ਜਿੱਦਾਂ ਅੱਜ ਤਾਂ ਤੁਸੀਂ ਹੈਲਮਟ ਵੰਡ ਰਹੇ ਹੋ, ਆਪਾਂ ਕਈ ਦੇਖਦੇ ਜਿਨ੍ਹਾਂ ਦੇ ਕੋਲ ਆਲਰੇਡੀ ਹੈਲਮਟ ਹੁੰਦੇ ਆ, ਪਰ ਉਹਨਾਂ ਨੇ ਟੰਗਿਆ ਹੁੰਦਾ ਹੈਲ- ਨਾਲ ਅੱਗੇ।
ਨਹੀਂ ਜੀ ਨਹੀਂ, ਇਹ ਮੋਟਰਸਾਈਕਲ ਜਾਂ ਟੂ ਵੀਲਰ ਦੇ ਸਾਈਡ ਤੇ ਟੰਗਣ ਵਾਲੀ ਚੀਜ਼ ਨਹੀਂ ਹੈ, ਇਹ ਇਹਦਾ ਸਿਰ ਤੇ ਪਾਉਣ ਵਾਲੀ ਚੀਜ਼ ਹੈ। ਇਹਦਾ ਸਿਰ ਤੇ ਪਾਉਣ ਨਾਲ ਹੀ ਫਾਇਦਾ ਹੈ। ਤੁਸੀਂ ਦੇਖੋ, ਮੈਂ ਹੈਲਮਟ ਨੂੰ ਨੀਚੇ ਮਾਰ ਕੇ ਵੀ ਦੇਖਿਆ, ਬੜੀ ਵਧੀਆ ਕੰਪਨੀ ਦਾ ਹੈਲਮਟ ਹੈ ਤੇ ਮੈਨੂੰ ਉਮੀਦ ਹੈ ਕਿ ਜਿਹੜਾ ਸਾਡਾ ਸਿਰ ਆ ਸਿਰ ਆ ਉਹ ਹੈਲਮਟ ਨਾਲੋਂ ਸਖਤ ਨਹੀਂ ਹੈਗਾ। ਇਹ ਪਾਉਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੋਈ ਰੱਬ ਨਾ ਕਰੇ ਕੋਈ ਕਿਸੇ ਦਾ ਕੋਈ ਨਹੀਂ ਕਿ ਕੋਈ ਐਕਸੀਡੈਂਟ ਵੀ ਹੋ ਜਾਂਦਾ ਤੇ ਖਾਸ ਕਰਕੇ ਸਾਡੇ ਸਿਰ ਦਾ ਜਿਹੜਾ ਬਹੁਤ ਜ਼ਿਆਦਾ ਨਾ ਬਚਾਅ ਹੁੰਦਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪਲੀਜ਼ ਟੂ ਵੀਲਰ ਚਲਾਉਣ ਲੱਗੇ ਸਾਰੇ ਵਿਅਕਤੀ ਹੈਲਮਟ ਦਾ ਇਸਤੇਮਾਲ ਕਰਨ। Thank you.
ਮੇਰਾ ਨਾਮ ਪੂਨਮ ਪੌਲ ਹੈ, ਅਸੀਂ ਵਰਧਮਾਨ ਤੋਂ ਹਾਂ। ਅ- ਵਰਧਮਾਨ ਨੇ ਸੁਰੱਖਿਅਤ ਅਭਿਆਨ ਚਲਾਇਆ ਹੈ, ਜਿਹਦੇ ਵਿੱਚ ਸੜਕ ਸੁਰੱਖਿਆ ਵਾਸਤੇ ਅਸੀਂ ਇਹ ਅਭਿਆਨ ਚਲਾ ਰਹੇ ਹਾਂ, ਜਿਹਦੇ ਵਿੱਚ ਜਾਗਰੂਕਤਾ ਦੇ ਨਾਲ ਨਾਲ ਅਸੀਂ ਕੁਝ ਹੈਲਮੇਟਸ, ਰਿਫਲੈਕਟਿਵ ਜੈਕਟਸ ਤੇ ਬੈਲਟਸ ਮੁਹੱਈਆ ਕਰਵਾ ਰਹੇ ਹਾਂ। ਲੇਡੀਜ਼ ਦੇ ਲਈ ਅਲੱਗ ਹੈਲਮੇਟ ਹੈਗੀ ਹੈ, ਜੈਂਟਸ ਲਈ ਅਲੱਗ ਹੈਲਮੇਟ ਹੈ। ਇਹ ਜਾਗਰੂਕਤਾ ਦਾ ਇੱਕ ਅਭਿਆਨ ਹੈ, ਜਿਹਦੇ ਵਿੱਚ ਅਸੀਂ ਸੜਕ ਦੇ ਅ, ਦੁਰਘਟਨਾਵਾਂ ਹੋਣ ਵਾਲੀਆਂ ਜਿਹੜੀ ਦੁਰ- ਦੁਰਘਟਨਾਵਾਂ ਹੈ, ਉਹਨਾਂ ਤੋਂ ਅਸੀਂ ਅ, ਆਪਣੇ ਨਾਗਰਿਕਾਂ ਨੂੰ ਬਚਾ ਕੇ ਰੱਖੀਏ, ਉਹਨਾਂ ਨੂੰ ਇਹ ਸਿੱਖਿਆ ਦਈਏ ਕਿ ਹੈਲਮੇਟ ਨਾਲ, ਜਿੱਦਾਂ ਕਿ ਅ, ਅ, ਸਰ ਜੀ ਨੇ ਕਿਹਾ ਹੈ ਕਿ ਹੈਲਮੇਟ ਦਾ ਅ, ਤੁਹਾਨੂੰ ਮਤਲਬ ਵੀ ਸਮਝਾਇਆ ਹੈ ਕਿ ਹੈਲਮੇਟ ਸਾਰੇ ਪੂਰੇ ਅ, ਉੱਪਰ ਦੇ ਅੰਗ ਨੂੰ ਅ, ਸੁਰੱਖਿਅਤ ਰੱਖਦਾ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਅੱਜ ਅੱਜ ਦੀ ਤਰੀਕ 'ਚ ਇਹ ਨੌਜਵਾਨਾਂ ਨੂੰ ਜਾਗਰੂਕਤਾ ਬਣਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਨਾਗਰਿਕ ਹੈਗੇ ਆ, ਅਸੀਂ ਦੇਖਦੇ ਹਾਂ ਕਿ ਉਹ ਹੈਲਮੇਟ ਨਹੀਂ ਪਾ ਰਹੇ ਹੈ ਤੇ ਹਾਈਵੇ ਤੇ ਉਹ ਟਰੈਵਲ ਕਰਦੇ ਹੈ। ਪਿਛਲੇ ਕੁਝ ਸਾਲਾਂ ਤੋਂ ਅਸੀਂ ਆਪਣਾ ਰਿਕਾਰਡ ਦੇਖੀਏ ਤਾਂ ਸੜਕ ਦੁਰਘ- ਦੁਰਘਟਨਾਵਾਂ ਹੈਲਮੇਟ ਨਾ ਪਾਉਣ ਕਰਕੇ ਅ, ਬਹੁਤ ਸਾਰੀਆਂ ਮੌਤਾਂ ਹੋਈਆਂ ਹੈ। ਇਹ ਅਸੀਂ ਇਹਨਾਂ ਨੂੰ ਬਚਾਉਣਾ ਚਾਹੁੰਦੇ ਆ। ਕੀ ਕੀ ਚੀਜ਼ਾਂ ਜ਼ਰੂਰੀ ਹੈ? ਹੈਲਮੇਟ ਪਾਉਣਾ ਜ਼ਰੂਰੀ ਹੈ, ਸਪੀਡ ਲਿਮਿਟ ਸਾਡੇ ਲਈ ਬਹੁਤ ਜ਼ਰੂਰੀ ਹੈ, ਮੋਬਾਈਲ ਦਾ ਇਸਤੇਮਾਲ ਅਸੀਂ ਨਾ ਕਰੀਏ ਜਦ ਅਸੀਂ ਅ, ਗੱਡੀ ਚਲਾ ਰਹੇ ਹਾਂ, ਜੇਕਰ ਸਾਨੂੰ ਨੀਂਦ ਆਉਂਦੀ ਹੈ, ਅਸੀਂ ਕੁਝ ਦਵਾਈ ਖਾਈ ਹੈ, ਸਾਨੂੰ ਪਹਿਲਾਂ ਤੋਂ ਜਾਗਰੂਕ ਹੋਣਾ ਚਾਹੀਦਾ ਹੈ ਕਿ ਇਸ ਵੇਲੇ ਅਸੀਂ ਗੱਡੀ ਨੂੰ ਨਾ ਚਲਾਈਏ। ਬੇਟਾਈਮ ਅਸੀਂ ਗੱਡੀ ਚਲਾਉਂਦੇ ਹਾਂ ਤਾਂ ਸਾਨੂੰ ਆਪਣੀ ਗੱਡੀ ਦਾ ਪੂਰਾ ਮੁਆਇਨਾ ਕਰਨਾ ਚਾਹੀਦੀ ਹੈ। ਸਾਡੀ ਹੈਡਲਾਈਟਾਂ ਕੰਮ ਕਰ ਰਹੀ ਹੈ, ਉਹਦੀ ਪ੍ਰੋਪਰ ਮੇਨਟੇਨੈਂਸ ਹੋਈ ਹੋਈ ਹੈ, ਤਾਂ ਅਸੀਂ ਰਾਤ ਦੇ ਵੇਲੇ ਜਦ ਅਸੀਂ ਗੱਡੀ ਕੱਢੀਏ ਜਾਂ ਫੌਗ ਦੇ ਟਾਈਮ 'ਚ ਅਸੀਂ ਗੱਡੀ ਕੱਢੀਏ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੀ ਗੱਡੀ ਸੜਕ ਤੇ ਉਤਰਨ ਲਾਇਕ ਹੈਗੀ ਹੈ। ਤੋ ਇਹ ਚੀਜ਼ਾਂ ਨਾਲ ਅਸੀਂ ਜਾਗਰੂਕਤਾ ਪੈਦਾ ਕਰਾਂਗੇ। ਅਸੀਂ ਅ, ਪੰਜ ਥਾਵਾਂ 'ਚ ਇਹ ਅਲੱਗ-ਅਲੱਗ ਜਿੰਨੇ ਬਾਈਪਾਸ ਹੈਗੇ ਆ, ਜਿੱਥੇ ਸਾਡੇ ਨਾਗਰਿਕ ਆਂਦੇ ਜਾਂਦੇ ਆ, ਉੱਥੇ ਅਸੀਂ ਇਹ ਕੈਂਪ ਲਗਾ ਕੇ ਆਪਣੇ ਨਾਗਰਿਕਾਂ ਨੂੰ ਜਾਗਰੂਕਤਾ ਪੈਦਾ ਕਰਾਵਾਂਗੇ। ਨਾਲ ਹੀ ਕੁਝ ਹੈਲਮਟ ਮੁਹੱਈਆ ਕਰਾਵਾਂਗੇ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਪਾਈ ਹੁੰਦੀ ਹੈ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਨੀ ਹੈ ਕਿ ਅ, ਸਾਰਿਆਂ ਨੂੰ ਅਸ- ਅੱਗੇ ਅੱਗੇ ਦੱਸਣ ਕਿ ਹੈਲਮਟ ਪਾਣਾ, ਸੀਟ ਬੈਲਟ ਲਗਾ ਕੇ ਗੱਡੀ ਚਲਾਉਣਾ ਕਿਉਂ ਜ਼ਰੂਰੀ ਹੈ। ਇਹ ਸਾਰੇ ਨਾਗਰਿਕ ਸੁਰੱਖਿਅਤ ਰਹਿਣ ਤਾਂ ਸਾਡਾ ਦੇਸ਼ ਦਾ ਵਿਕਾਸ ਅੱਛੀ ਤਰ੍ਹਾਂ ਹੋ ਸਕਦਾ ਹੈ।
ਚਾਨਣ ਪਾਉਂਗੇ ਕਿ ਇਹ ਤੁਹਾਨੂੰ ਮਿਲੀ ਹੈ ਤਾਂ ਤੁਹਾਨੂੰ ਕਿੱਦਾਂ ਲੱਗਿਆ ਹੈ ਤੇ ਤੁਹਾਡੀ ਅੱਗੇ ਦੀ ਕਮਿਟਮੈਂਟ ਕਿੱਦਾਂ ਦੀ ਰਹੇਗੀ?
ਜੀ, ਵਧੀਆ ਲੱਗਾ, ਬਹੁਤ ਵਧੀਆ। ਇਹ ਜਿਹੜਾ ਤੁਸੀਂ ਦਿੱਤਾ ਆ, ਇਹ ਸਾਡੀ ਸੇਫਟੀ ਵਾਸਤੇ ਸਾਨੂੰ ਵਧੀਆ ਹੈ ਜੀ। ਇਹਦੇ ਦਾ ਫਾਇਦਾ ਬਹੁਤ ਹੈ ਜੀ ਇਹਨਾਂ ਚੀਜ਼ਾਂ ਦਾ ਜੀ। ਅਸੀਂ ਅੱਗੇ ਆਲੇ ਦੁਆਲੇ ਸੁਣੀਦਾ ਸੀ, ਹੁਣ ਸਾਡੇ ਇੱਥੇ ਮਿਲਿਆ, ਸਾਨੂੰ ਬਹੁਤ ਵਧੀਆ ਲੱਗਾ ਜੀ।
ਤੇ ਇਹ ਤੁਸੀਂ ਇਸ ਸੜਕ ਤੇ ਕਿੰਨੀ ਵਾਰ ਆਉਂਦੇ ਜਾਂਦੇ ਹੋ?
ਅਸੀਂ ਜੀ ਡੇਲੀ ਇੱਥੋਂ ਹੀ ਮਤਲਬ ਕਿ ਲੰਘਦੇ ਪਏ ਆ, ਸਾਡਾ ਇਹੀ ਮੇਨ ਰੋਡ ਹੈ ਜੀ।
ਤੁਹਾਡੇ ਲਈ ਤੇ ਬਹੁਤ ਜ਼ਰੂਰੀ ਹੈ। ਹਾਈਵੇ ਤੇ ਤੁਸੀਂ ਜਾਂਦੇ ਹੋ ਤੇ ਘਰ ਪਰਿਵਾਰ ਵਿੱਚ ਬੱਚਿਆਂ ਨੂੰ ਇਹਦੀ ਜੇ ਤੁਸੀਂ ਪਾਉਂਗੇ ਤਾਂ ਉਹਨਾਂ ਨੂੰ ਜਾਗਰੂਕਤਾ ਪੈਦਾ
ਹਾਂਜੀ, ਬਹੁਤ। ਹਾਂਜੀ। ਹਾਂਜੀ। ਹਾਂਜੀ ਉਹਨਾਂ ਨੂੰ ਵੀ ਗਾਹਾਂ ਪਤਾ ਲੱਗੂਗਾ ਜਿੱਦਾਂ ਜੇ ਅਸੀਂ ਪਾਵਾਂਗੇ ਤਾਂ।
ਤੇ ਤੁਸੀਂ ਅੱਜ ਕਮਿਟਮੈਂਟ ਕਰਦੇ ਹੋ, ਇਹ ਪ੍ਰੋਮਿਸ ਕਰਦੇ ਹੋ ਕਿ ਅੱਜ ਤੋਂ ਬਾਅਦ ਮੈਂ ਬਿਨਾਂ ਹੈਲਮਟ ਤੋਂ ਗੱਡੀ ਨਹੀਂ ਚਲਾਉਂਗੀ?
ਨਹੀਂ ਜੀ, ਨਹੀਂ, ਪਾਵਾਂਗੇ, ਜ਼ਰੂਰ ਪਾਵਾਂਗੇ ਜੀ, ਹਾਂਜੀ।